ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਵੈਦ ਮਲਕੀਤ ਜਵੰਦਾ। ਅੱਜ ਤੁਹਾਨੂੰ ਆਪਾਂ ਇੱਕ ਲਾਈਵ ਨੁਸਖਾ ਬਣਾ ਕੇ ਦਿਖਾਵਾਂਗੇ। ਜਿਹੜੇ ਵੀਰ ਕਹਿੰਦੇ ਸਾਨੂੰ ਸ਼ੀਘਰ ਪਤਨ ਦੀ ਪ੍ਰੋਬਲਮ ਹੈ, ਟਾਈਮਿੰਗ ਜ਼ੀਰੋ ਹੋ ਚੁੱਕੀ ਹੈ, ਅੱਜ ਤੁਹਾਡੇ ਲਈ ਆਪਾਂ ਸਪੈਸ਼ਲੀ ਹੀ ਵੀਰਜ ਸਤੰਭਣ ਵੱਟੀਆਂ ਨਾਲ ਤੁਹਾਨੂੰ ਇੱਕ ਅੱਜ ਜਿਹੜਾ ਹੈਗਾ ਨੁਸਖਾ ਲਾਈਵ ਬਣਾ ਕੇ ਦਿਖਾਵਾਂਗੇ, ਜਿਹਦੇ ਤੁਹਾਨੂੰ ਟੋਟਲੀ ਪਹਿਲਾਂ ਫਾਇਦੇ ਗਿਣਾ ਦਈਏ, ਫਾਇਦੇ ਕੀ ਕੀ ਨੇ। ਕਿਸੇ ਵੀ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਹੈ, ਵੀਰਜ ਪਤਲਾ ਹੈ, ਵੀਰਜ ਵਾਣੀਆਂ ਦੀ ਕਮਜ਼ੋਰੀ ਹੋ ਚੁੱਕੀ ਹੈ, ਟਾਈਮਿੰਗ ਕਹਿੰਦੇ ਸਾਡਾ ਜ਼ੀਰੋ ਹੋ ਗਿਆ, ਉਹਨਾਂ ਲਈ ਇੱਕ ਬਹੁਤ ਅੱਛਾ ਇਹ ਅੱਜ ਵਾਲਾ ਨੁਸਖਾ ਰਹਿਣ ਵਾਲਾ ਹੈ। ਕੱਲੀ ਕੱਲੀ ਚੀਜ਼ ਫੋਲੋ ਕਰਦੇ ਜਾਇਓ, ਨੋਟ ਕਰਦੇ ਜਾਇਓ, ਨੁਸਖਾ ਘਰ ਤਿਆਰ ਕਰੋ, ਵਰਤੋ ਤੇ ਲਾਭ ਉਠਾਓ। ਨੁਸਖਾ ਇੰਨਾ ਕੁ ਵਧੀਆ ਹੈ, ਤੁਸੀਂ ਹਜ਼ਾਰਾਂ ਲੱਖਾਂ ਦੀਆਂ ਦਵਾਈਆਂ ਭੁੱਲ ਕੇ ਸਿਰਫ ਇਸੇ ਨੁਸਖੇ ਨਾਲ ਹੀ ਠੀਕ ਹੋ ਜਾਓਗੇ। ਤੁਸੀਂ ਇੱਕ ਵਾਰ ਇਹ ਨੁਸਖਾ ਵਰਤ ਲਿਆ, ਐ ਸਮਝ ਲਓ ਤੁਸੀਂ ਦਸ ਬੰਦਿਆਂ ਨੂੰ ਕਹੋਗੇ ਆਪਦੇ ਮੂੰਹੋਂ ਵੀ ਭਈ ਆਹ ਨੁਸਖਾ ਵਰਤ ਲੈ, ਮੇਰੀ ਟਾਈਮਿੰਗ ਜ਼ੀਰੋ ਤੀ ਅੱਜ ਇੰਨੇ ਮਿੰਟਾਂ ਦੀ ਹੋ ਗਈ। ਇੰਨਾ ਘੈਂਟ ਨੁਸਖਾ ਹੈ, ਇੰਨਾ ਵਧੀਆ, ਇੰਨੇ ਵਧੀਆ ਰਿਜ਼ਲਟ ਨੇ ਜਿਹੜੇ ਆਪਾਂ ਖੁਦ ਲਏ ਹੋਏ ਨੇ। ਤੁਹਾਡੀ ਕਚਹਿਰੀ 'ਚ ਅੱਜ ਨੁਸਖਾ ਪੇਸ਼ ਕਰਦੇ ਆ। ਥੋੜਾ ਜਿਹਾ ਮਹਿੰਗਾ ਹੈ, ਕੋਈ ਜ਼ਿਆਦਾ ਵੀ ਨਹੀਂ, ਪਰ ਰਿਜ਼ਲਟ ਬਹੁਤ ਘੈਂਟ ਤੁਹਾਨੂੰ ਇਹਦੇ ਮਿਲਣਗੇ। ਰਿਜ਼ਲਟ ਪੱਖੋਂ ਬੇਚਿੰਤਤ ਹੋ ਕੇ ਤੁਸੀਂ ਨੁਸਖਾ ਤਿਆਰ ਕਰ ਲਓ। ਵੀ ਕਈ ਵੀਰ ਕਹਿੰਦੇ ਸਾਨੂੰ ਰਿਜ਼ਲਟ ਮਿਲੂਗਾ ਜਾਂ ਨਹੀਂ, ਸਾਡੀ ਤਸੀਰ ਗਰਮ ਹੈ, ਸਾਡੀ ਤਸੀਰ ਠੰਡੀ ਹੈ। ਕਈ ਵੀਰ ਘਬਰਾਉਂਦੇ, ਪੈਸੇ ਨਹੀਂ ਲਾਉਂਦੇ। ਬਹੁਤ ਘੈਂਟ ਰਿਜ਼ਲਟ ਮਿਲੂਗਾ, ਤਸੀਰਾਂ ਦਾ ਕੋਈ ਲੈਣ ਦੇਣ ਨਹੀਂ। ਪਰ ਇੱਕ ਧਿਆਨ ਰੱਖਣਾ, ਨਸ਼ਾ ਪੱਤਾ ਵੀਰ ਕੋਈ ਨਾ ਕਰਦਾ ਹੋਵੇ, ਅਗਰ ਕਰਦਾ ਤਾਂ ਬੰਦ ਕਰੇ, ਫੇਰ ਨੁਸਖਾ ਵਰਤਿਓ, ਫੇਰ ਤੁਸੀਂ ਰਿਜ਼ਲਟ ਦੇਖਿਓ, ਮੂੰਹੋਂ ਬੋਲੂਗਾ ਨੁਸਖਾ। ਤੁਸੀਂ ਆਪ ਕਹੋਗੇ ਦਸ ਬੰਦੇ ਨੂੰ ਵੀ ਆਹ ਨੁਸਖਾ ਵਰਤ ਲੈ, ਐਡੇ ਤਕੜੇ ਰਿਜ਼ਲਟ ਨੇ। ਵੀਡੀਓ ਪੂਰੀ ਦੇਖਣੀ ਹੈ, ਅੱਗੇ ਨਹੀਂ ਲੰਘਾਉਣੀ। ਬਾਅਦ ਚ ਕਈ ਵੀਰ ਪੁੱਛਦੇ ਰਹਿੰਦੇ ਜੀ ਇੱਥੇ ਕੀ ਸੀ, ਇੱਥੇ ਕੀ ਸੀ, ਵੀਡੀਓ ਨਹੀਂ ਦੇਖਦੇ, ਉਹਦੀ ਕੋਈ ਵੀ ਹੈਲਪ ਨਹੀਂ ਕੀਤੀ ਜਾਊਗੀ। ਪੂਰੀ ਵੀਡੀਓ ਦੇਖੋ ਤੇ ਫੇਰ ਸਾਤੋਂ ਪੁੱਛੋ, ਤੁਹਾਡੀ ਪੂਰੀ ਪੂਰੀ ਹੈਲਪ ਕਰਾਂਗੇ ਵੀ ਭਈ ਤੈਂ ਆਹ ਪਾ ਸਕਦਾ, ਆਹ ਘਟਾ ਸਕਦਾ, ਆਹ ਵਧਾ ਸਕਦਾ, ਜਿਹੜੀ ਚੀਜ਼ ਨਹੀਂ ਸਮਝ ਆਈ ਕਿੱਥੋਂ ਮਿਲਦੀ ਹੈ, ਕਿੱਥੋਂ ਨਹੀਂ ਮਿਲਦੀ, ਪੂਰੀ ਤੁਹਾਨੂੰ ਇਹਦੀ ਜਾਣਕਾਰੀ ਦਿੱਤੀ ਜਾਊਗੀ। ਨੁਸਖੇ ਦੇ ਰਿਜ਼ਲਟ ਬਹੁਤ ਐਂਡ ਰਹਿਣ ਵਾਲੇ ਨੇ, ਐਂਡ ਗੱਲਬਾਤ ਹੋਊਗੀ, ਬਹੁਤ ਘੈਂਟ ਨੁਸਖਾ ਹੈ। ਆਓ ਚੱਲਦੇ ਹਾਂ ਨੁਸਖੇ ਦੀ ਤਰਫ। ਕੀ ਕੀ ਤੁਸੀਂ ਇਹਦੇ ਵਿੱਚ ਲੈਣਾ, ਤੁਹਾਨੂੰ ਕੱਲੀ ਕੱਲੀ ਚੀਜ਼ ਸਮਝਾਉਣੇ ਆ, ਫਿਰ ਤੁਸੀਂ ਕਿਵੇਂ ਕਿਵੇਂ ਚੀਜ਼ ਪਾ ਕੇ ਪੀਸਣੀ ਹੈ, ਕਿਵੇਂ ਵਰਤਣਾ ਹੈ, ਕਿੰਨੇ ਟਾਈਮ ਤੱਕ ਵਰਤਣਾ ਹੈ, ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਇਹ ਵੀਡੀਓ ਸਮਝਾਵਾਂਗੇ। ਆਜੋ ਜੀ ਚੱਲਦੇ ਹਾਂ।
ਹਾਂਜੀ, ਇਹਦੇ ਲਈ ਲੈਣੀ ਹੈ ਜੀ ਸਿੱਧ ਮਾਕਰ ਧਵਜ ਤੁਸੀਂ ਨੇ, ਠੀਕ ਹੈ ਜੀ, ਦਸ ਗ੍ਰਾਮ ਸਿੱਧ ਮਾਕਰ ਧਵਜ ਦਸ ਗ੍ਰਾਮ, ਅਬਰਕ ਭਸਮ ਦਸ ਗ੍ਰਾਮ, ਪੁਸ਼ਪ ਧਨਬਾ ਰਸ ਦਸ ਗ੍ਰਾਮ, ਪਰਵਾਲ ਪਿਸ਼ਟੀ ਲੈਣੀ ਹੈਗੀ ਹੈ ਜੀ ਦਸ ਗ੍ਰਾਮ, ਲਕਸ਼ਮੀ ਬਿਲਾਸ ਰਸ ਦਸ ਗ੍ਰਾਮ, ਕਾਮ ਚੂੜਾਮਣੀ ਰਸ, ਠੀਕ ਹੈ ਜੀ, ਇਹ ਤੁਸੀਂ ਨੇ ਦਸ ਗ੍ਰਾਮ ਲੈਣਾ। ਵੀਰਯ ਸੋਧਨ ਬੱਟੀ ਇਹ ਵੀ ਦਸ ਗ੍ਰਾਮ ਲੈਣੀ ਹੈ। ਜਿਹੜਾ ਇਹਦੇ ਵਿੱਚ ਮੇਨ ਰੋਲ ਹੁੰਦਾ ਹੈਗਾ ਉਹ ਹੈ ਜੀ ਵੀਰਜ ਸਤੰਭਨ ਵੱਟੀਆਂ ਦਾ। ਇਹ ਆਪਾਂ ਨੇ ਦਸ ਦਸ ਗ੍ਰਾਮ ਬੱਟੀਆਂ ਇਹ ਲਈਆਂ ਨੇ ਜੀ ਆਪਾਂ ਤਿੰਨ ਤਿੰਨ ਗ੍ਰਾਮ ਬੱਟੀਆਂ, ਠੀਕ ਹੈ, ਤਿੰਨ ਕੰਪਨੀਆਂ ਦੀਆਂ, ਟੋਟਲ ਦਸ ਗ੍ਰਾਮ। ਤੇ ਆਪਾਂ ਹਰ ਨੁਸਖੇ ਦੇ ਵਿੱਚ ਇਹ ਤਿੰਨੇ ਕੰਪਨੀਆਂ ਦੇ ਪਾਉਣੇ ਨੇ, ਰਿਜ਼ਲਟ ਤਿੰਨਾਂ ਦਾ ਵਧੀਆ ਮਿਲਦਾ। ਇਹ ਜੀ ਕਲੇੜਾ ਕੰਪਨੀ ਦੀ ਹੈ ਵੀਰਜ ਸਤੰਭਨ ਵੱਟੀ, ਇਹ ਧਨਵੰਤਰੀ ਕੰਪਨੀ ਦੀ ਹੈ ਜੀ ਵੀਰਜ ਸਤੰਭਨ ਵੱਟੀ, ਠੀਕ ਹੈ ਜੀ। ਇਹ ਹੈ ਜੀ ਵੀਰਜ ਸਤੰਭਨ ਵੱਟੀ ਆਪਣੀ ਪੰਜ ਗ੍ਰਾਮ ਹੈ ਇਹ ਬਿਆਸ ਕੰਪਨੀ ਦੀ, ਠੀਕ ਹੈ ਜੀ। ਤੇ ਇਹਦੇ ਨਾਲ ਤੁਸੀਂ ਲੈਣੇ ਨੇ ਜੀ ਵੀਰਜ ਸੋਧਨ ਚੂਰਨ ਦੋ ਸੌ ਗ੍ਰਾਮ, ਠੀਕ ਹੈ। ਤੇ ਚੱਲਦੇ ਆ ਨੁਸਖੇ ਦੀ ਤਰਫ, ਤੁਸੀਂ ਕਿਵੇਂ ਕਿਵੇਂ ਪਾਉਣਾ ਹੈ ਨਾ, ਆਓ ਚੱਲਦੇ ਆ। ਪਹਿਲਾਂ ਤੁਸੀਂ ਨੇ ਇਹਦੇ ਵਿੱਚ ਸਿੱਧ ਮਾਕਰ ਤੋਂ ਅੱਜ ਦੀਆਂ ਚਾਰੇ ਡੱਬੀਆਂ ਪਾ ਲੈਣੀਆਂ ਨੇ ਜੀ। ਤੁਸੀਂ ਇਹ ਚਾਰੇ ਡੱਬੀਆਂ ਕੱਲੀ ਕੱਲੀ ਖੋਲ ਕੇ ਇਹਦੇ ਵਿੱਚ ਪਾ ਲਓ, ਠੀਕ ਹੈ ਜੀ। ਚਾਰੇ ਡੱਬੀਆਂ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਬਿਲਕੁਲ ਹੀ ਪੀਸਣਾ, ਪੀਸ ਕੇ ਮੰਨ ਲਓ ਇਹਨਾਂ ਦੀ ਚਮਕ ਸਮਾਪਤ ਕਰ ਲਓ, ਹਨਾ। ਤੁਸੀਂ ਕੋਈ ਵੀ ਚੀਨੀ ਦਾ ਖਰਲ ਲੈ ਲਓ ਤੇ ਚੀਨੀ ਦੇ ਖਰਲੇ ਦੇ ਵਿੱਚ ਪਾ ਕੇ ਚਾਰੇ ਡੱਬੀਆਂ ਸਿੱਧ ਮਾਕਰ ਤੋਂ ਅੱਜ ਦੀਆਂ ਤੇ ਚਮਕ ਬਿਲਕੁਲ ਹੀ ਸਮਾਪਤ ਕਰ ਲੈਣੀ ਹੈ, ਹਨਾ। ਉਹ ਤੁਹਾਡੇ ਹੱਥ ਹੈ, ਚਮਕ ਤੁਸੀਂ ਪੰਦਰਾਂ ਮਿੰਟ 'ਚ ਸਮਾਪਤ ਕਰਦੇ ਹੋ ਜਾਂ ਵੀਹ ਮਿੰਟ 'ਚ ਜਾਂ ਅੱਧੇ ਘੰਟੇ 'ਚ। ਤਕਰੀਬਨ ਤਕਰੀਬਨ ਤੁਸੀਂ ਵੀਹ ਤੋਂ ਜਿੰਨਾ ਤੁਸੀਂ ਇਹਨੂੰ ਖਰਲ ਕਰੋਗੇ, ਮਰਦਨਮ ਗੁਣਵਰਧਨਮ ਕਹਿੰਦਾ ਭਾਵ ਜਿੰਨਾ ਖਰਲ ਕਰਾਂਗੇ ਉਨੀ ਇਹਦੀ ਤਾਕਤ ਵਧੀ ਜਾਣੀ ਹੈ। ਤਕਰੀਬਨ ਤਕਰੀਬਨ ਤੁਸੀਂ ਅੱਧਾ ਘੰਟਾ ਇਹਨੂੰ ਖਰਲ ਕਰੋ। ਅੱਧਾ ਘੰਟਾ ਖਰਲ ਕਰਨ ਤੋਂ ਬਾਅਦ ਇਹਦੀ ਚਮਕ ਹੈ ਜਿਹੜੀ ਸਮਾਪਤ ਹੋ ਜਾਂਦੀ ਹੈ ਬਿਲਕੁਲ ਹੀ, ਕਈ ਵਾਰ ਨਾ ਮਾਤਰ ਜੇ ਰਹਿ ਜਾਂਦੀ ਉਹ ਤਾਂ ਕੋਈ ਚੱਕਰ ਨਹੀਂ। ਅੱਧਾ ਘੰਟੇ ਨੂੰ ਵਧੀਆ ਹੱਥਾਂ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਖਰਲ ਕਰਕੇ ਫੇਰ ਇਹਦੇ ਵਿੱਚ ਤੁਸੀਂ ਬਾਕੀ ਦੀਆਂ ਚੀਜ਼ਾਂ ਪਾਉਣੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੰਨ ਲਓ ਕਾਮ ਚੂੜਾ ਮਣੀ ਰਸ ਦੀਆਂ ਤੁਸੀਂ ਇਹਦੇ ਵਿੱਚ ਗੋਲੀਆਂ ਪਾਓ, ਹਨਾ। ਤਕਰੀਬਨ ਤਕਰੀਬਨ ਕਾਮ ਚੂੜਾ ਮਣੀ ਤੁਹਾਨੂੰ ਪਹਿਲੇ ਸਮਝਾ ਦਿੱਤਾ ਕਿ ਦਸ ਗ੍ਰਾਮ ਤੁਸੀਂ ਇਹਦੇ ਵਿੱਚ, ਹਨਾ ਜੀ, ਪਾ ਲੈਣਾ। ਉਸ ਤੋਂ ਬਾਅਦ ਤੁਸੀਂ ਕਾਮ ਚੂੜਾ ਮਣੀ ਰਸ ਪਾਉਣ ਤੋਂ ਬਾਅਦ ਜਿਹੜੀਆਂ ਤੁਹਾਡੇ ਵੀਰਜ ਸਤੰਭਨ ਵੱਟੀਆਂ ਨੇ, ਠੀਕ ਹੈ ਜੀ, ਜਿੰਨੀਆਂ ਵੀ ਤਰ੍ਹਾਂ ਦੀਆਂ ਵੱਟੀਆਂ ਨੇ, ਵੀਰਜ ਸਤੰਭਨ ਵੱਟੀਆਂ ਨੇ ਤਿੰਨ ਚਾਰ ਤਰ੍ਹਾਂ ਦੀਆਂ, ਹਨਾ, ਵੀਰਜ ਸਤੰਭਨ ਵੱਟੀਆਂ ਇਹ ਤੁਸੀਂ ਇਕੱਲੀ ਇਕੱਲੀ ਕਰਕੇ ਪਾ ਲਓ, ਠੀਕ ਹੈ ਜੀ। ਤੇ ਜਿਹੜੀ ਇਹ ਆਪਾਂ ਧਨਵੰਤਰੀ ਕੰਪਨੀ ਦੀ ਜਿਹੜੀ ਇਹ ਯੂਜ਼ ਕਰਦੇ ਆ, ਇਹ ਜਿਹੜੀ ਗੋਲਡ ਯੁਕਤ ਹੈ, ਇਹਦੇ ਵਿੱਚ ਕੀ ਹੈ, ਤੁਹਾਨੂੰ ਗੋ ਐਕਸਟਰਾ ਕੁਝ ਗੋਲਡ ਭਸਮ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਜਿਹੜੇ ਆ ਵੀਰ ਸਤੰਭਨ ਵੱਟੀਆਂ ਨੇ ਇਹਦੇ ਵਿੱਚ ਗੋਲਡ ਪਿਆ ਹੁੰਦਾ। ਕਈ ਵਿਦਆਊਟ ਗੋਲਡ ਹੁੰਦੀਆਂ ਨੇ, ਕਈ ਸਵਰਨ ਯੁਕਤ ਹੁੰਦੀਆਂ ਨੇ। ਜਿਹੜੀ ਇਹ ਧਨਵੰਤਰੀ ਕੰਪਨੀ ਦੀ ਹੈਗੀ ਹੈ, ਦਸ ਗੋਲੀਆਂ ਦੀ ਪੈਕਿੰਗ ਹੁੰਦੀ ਹੈ, ਗੋਲਡ ਯੁਕਤ ਹੁੰਦੀ ਹੈ। ਸਭ ਢਾਈ ਸੌ ਐਮ ਜੀ ਦੀ ਮੰਨ ਕੇ ਤਕਰੀਬਨ ਗੋਲੀ ਹੁੰਦੀ ਹੈਗੀ ਹੈ, ਤੇ ਤੁਸੀਂ ਇਹ ਇਹਦੇ ਵਿੱਚ ਪਾ ਲੈਣੀਆਂ ਨੇ ਜੀ। ਆਪਾਂ ਨੇ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਹਨਾ ਵੀਰਜ ਸਤੰਭਨ ਵੱਟੀਆਂ ਲਈਆਂ ਨੇ, ਧਨਵੰਤਰੀ ਕੰਪਨੀ ਦੀ ਲਈ ਹੈਗੀ ਹੈ, ਕ੍ਰਿਸ਼ਨ ਗੋਪਾਲ ਜਿਹਨੂੰ ਕਲੇੜਾ ਕਹਿੰਦੇ ਆ ਉਹਦੀ ਵੀ ਲਈ ਹੈਗੀ ਹੈ, ਤੇ ਬਿਆਸ ਕੰਪਨੀ ਦੀ ਵੀ ਆਪਾਂ ਨੇ ਜਿਹੜੀ ਇਹਦੇ ਵਿੱਚ ਲਈ ਹੈ। ਤੇ ਉਸ ਤੋਂ ਬਾਅਦ ਤੁਸੀਂ ਆਪਣੀ ਇਹਦੀ ਵੀ ਪਾ ਲੈਣੀਆਂ ਨੇ, ਬਿਆਸ ਵਾਲੀਆਂ ਵੀ ਤੁਸੀਂ ਇਹਦੇ ਵਿੱਚ ਵੀਰਜ ਸਤੰਭਨ ਵੱਟੀਆਂ ਪਾ ਲਓ। ਤੇ ਜਿਹੜੀ ਬਿਆਸ ਕੰਪਨੀ ਦੀ ਹੈਗੀ ਹੈ, ਦਸ ਪੰਜ ਗ੍ਰਾਮ ਦੀ ਪੈਕਿੰਗ ਆਉਂਦੀ ਹੈਗੀ ਹੈ ਵੀਰਜ ਸਤੰਭਨ ਵੱਟੀ ਦੀ। ਤੇ ਜਿਹੜੇ ਇਹ ਤਿੰਨੇ ਵੀਰਜ ਸਤੰਭਨ ਵੱਟੀਆਂ ਨੇ, ਦੇ ਤਿੰਨਾਂ ਦੇ ਫਾਰਮੂਲੇ ਅਲੱਗ-ਅਲੱਗ ਹੈਗੇ ਨੇ, ਤਾਂ ਕਰਕੇ ਆਪਾਂ ਇਹ ਤਿੰਨੇ ਵੀਰਜ ਸਤੰਭਨ ਵੱਟੀਆਂ ਤਿੰਨ ਤਰ੍ਹਾਂ ਦੀਆਂ ਵਰਤਦੇ ਹਾਂ। ਜੇ ਇਹਨਾਂ ਤਿੰਨਾਂ ਦਾ ਫਾਰਮੂਲਾ ਸੇਮ ਹੁੰਦਾ ਤਾਂ ਆਪਾਂ ਨੂੰ ਜ਼ਰੂਰਤ ਨਹੀਂ ਸੀ। ਤੇ ਫਿਰ ਉਸ ਤੋਂ ਬਾਅਦ ਤੁਸੀਂ ਲਕਸ਼ਮੀ ਬਿਲਾਸ ਰਸ ਪਾ ਕੇ ਤੇ ਜਿਹੜੀ ਤੁਸੀਂ ਵੀਰਜ ਸੋਧਨ ਵੱਟੀ ਆ ਸਿਰਫ ਵੈਦਨਾਥ ਦੀ ਲੈਣੀ ਹੈ, ਕਿਉਂਕਿ ਇਹਦੀ ਕੁਆਲਿਟੀ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੇ ਬਹੁਤ ਅੱਛੀ ਕੁਆਲਿਟੀ ਹੁੰਦੀ ਹੈ ਇਹਦੀ ਵੀਰਜ ਸੋਧਨ ਦੀ, ਇਹਦੇ ਰਿਜ਼ਲਟ ਬਹੁਤ ਘੈਂਟ ਮਿਲਦੇ ਆ, ਠੀਕ ਹੈ ਜੀ। ਜਿੰਨੀਆਂ ਵੀ ਤੁਹਾਡੇ ਕੋਲ ਵੱਟੀ ਹੈਗੀ ਨੇ ਇਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਤੁਸੀਂ ਨੇ ਹਲਕੇ ਹੱਥ ਦੇ ਨਾਲ ਸੱਟ ਮਾਰ ਕੇ ਗੋਲੀਆਂ ਭੰਨ ਲੈਣੀਆਂ ਨੇ। ਹੌਲੀ ਹੌਲੀ ਸੱਟ ਮਾਰਦੇ ਜਾਓ ਤਾਂ ਕਿ ਤੁਹਾਡੇ ਖਰਲ ਦਾ ਨੁਕਸਾਨ ਵੀ ਨਾ ਹੋਵੇ। ਤੇ ਹੌਲੀ ਹੌਲੀ ਸੱਟ ਮਾਰਨ ਤੋਂ ਬਾਅਦ ਚੰਗੀ ਤਰ੍ਹਾਂ ਇਹਨਾਂ ਦਾ ਬਰੀਕ ਤੁਸੀਂ ਜਿੰਨਾ ਹੋ ਸਕੇ ਮਹੀਨ ਬਰੀਕ ਪਾਊਡਰ ਬਣਾ ਲਓ, ਬਰੀਕ ਪਾਊਡਰ ਬਣਾਓ। ਤੇ ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਭਸਮਾਂ ਤੇ ਪਿਸ਼ਟੀਆਂ ਰਹਿੰਦੀਆਂ ਨੇ ਤੁਸੀਂ ਉਹਦੇ ਵਿੱਚ ਉਹ ਵੀ ਮਿਕਸ ਕਰ ਲੈਣੇ ਨੇ ਕੱਲੀ ਕੱਲੀ ਕਰਕੇ। ਪਿਸ਼ਟੀਆਂ ਮਿਕਸ ਕਰਨ ਤੋਂ ਬਾਅਦ, ਠੀਕ ਹੈ ਜੀ, ਚੰਗੀ ਤਰ੍ਹਾਂ ਤੁਸੀਂ ਸਭ ਨੂੰ ਮਿਕਸ ਕਰ ਲੈਣਾ। ਜਿਹੜੀ ਇਹ ਬੀਜ ਸਤੰਭਨ ਵੱਟੀ ਹੈਗੀ ਤੀ ਇਹ ਦੀ ਕਲੇਡਾ ਕੰਪਨੀ ਦੇ ਵਿੱਚ ਜੰਮ ਜੇ ਜਾਂਦੀ ਹੈ ਸ਼ੀਸ਼ੀ ਦੇ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਇਹਨੂੰ ਕਿਸੇ ਵੀ ਇੰਸਟਰੂਮੈਂਟ ਦੀ ਮਦਦ ਨਾਲ ਤੁਸੀਂ ਹੈ ਨਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਕੱਢ ਲਓ, ਕਿਉਂਕਿ ਥੋੜ੍ਹੀ ਸਖਤ ਜਿਹੀ ਹੁੰਦੀ ਹੈ। ਇਹਨੂੰ ਭੋਰ ਭੋਰ ਕੇ ਤੁਸੀਂ ਇਹਨੂੰ ਪਾ ਲੈਣੀ ਹੈ, ਕਿਉਂਕਿ ਖਰਲ ਮੁਸ਼ਕਿਲ ਨਾਲ ਹੁੰਦੀ ਹੈ, ਇਸੇ ਲਈ ਤੁਸੀਂ ਇਹਨੂੰ ਚੰਗੀ ਤਰ੍ਹਾਂ ਹੈ ਨਾ ਖਰਲ ਕਰਨ ਦੇ ਨੂੰ ਥੋੜ੍ਹਾ ਟਾਈਮ ਵੀ ਲੱਗਦਾ ਖਰਲ ਹੈ ਨਾ। ਦੇਖੋ ਬਹੁਤ ਮੁਸ਼ਕਿਲ ਨਾਲ ਖਰਲ ਹੁੰਦੀ ਹੈ, ਬਾਕੀ ਵੱਟੀਆਂ ਸਾਰੀਆਂ ਜਲਦੀ ਖਰਲ ਹੋ ਜਾਂਦੀਆਂ ਨੇ, ਪੀਸੀ ਜਾਂਦੀਆਂ ਨੇ, ਪਰ ਇਹ ਥੋੜ੍ਹਾ ਜਿਹਾ ਬੜੀ ਥੋੜ੍ਹੇ ਮੁਸ਼ਕਿਲ ਨਾਲ ਪੀਸੀ ਜਾਂਦੀ ਹੈ। ਸਭ ਨੂੰ ਪੀਸੋ ਤੇ ਉਹਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਹਨਾ ਆਪਣਾ ਜਿਹੜੀਆਂ ਭਸਮਾਂ ਤੇ ਪਿਸ਼ਟੀਆਂ, ਪੁਸ਼ਪ ਧਨਵ ਰਸ ਵਗੈਰਾ ਸਭ ਮਿਕਸ ਕਰਕੇ ਸਭ ਦਾ ਬਰੀਕ ਤੁਸੀਂ ਨੇ ਪਾਊਡਰ ਬਣਾ ਲੈਣਾ। ਪਾਊਡਰ ਬਣਾਉਣ ਤੋਂ ਬਾਅਦ ਤੁਸੀਂ ਤਕਰੀਬਨ ਤਕਰੀਬਨ ਦੋ ਸੌ ਗ੍ਰਾਮ ਇਹਦੇ ਵਿੱਚ ਬੀਰਜ ਸੋਧਨ ਚੂਰਨ, ਠੀਕ ਹੈ ਜੀ, ਬਿਆਸ ਕੰਪਨੀ ਦਾ ਵੀ ਮਿਲ ਜੂ, ਹੋਰ ਕਈ ਕੰਪਨੀਆਂ ਦਾ ਮਿਲ ਜਾਂਦਾ। ਵੀਰਯ ਸੋਧਨ ਚੂਰਨ ਹੋਣਾ ਚਾਹੀਦਾ, ਉਹਦੇ ਉੱਤੇ ਲਿਖਿਆ ਹੋਵੇ ਵੀਰਯ ਸੋਧਨ ਚੂਰਨ। ਉਹ ਤੁਸੀਂ ਤਕਰੀਬਨ ਤਕਰੀਬਨ ਦੋ ਸੌ ਗ੍ਰਾਮ ਇਹਦੇ ਵਿੱਚ, ਹੈ ਨਾ ਜੀ, ਮਿਕਸ ਕਰ ਲੈਣਾ। ਦੋ ਸੌ ਗ੍ਰਾਮ ਮਿਕਸ ਕਰਨ ਤੋਂ ਬਾਅਦ ਜਿਹੜੀ ਤੁਸੀਂ ਇਹਦੀ ਡੋਜ਼ ਰੱਖਣੀ ਹੈਗੀ, ਸਵੇਰੇ ਸ਼ਾਮ ਤੁਸੀਂ ਇਹ ਖਾਣਾ। ਤਕਰੀਬਨ ਤਕਰੀਬਨ ਦੋ ਤੋਂ ਤਿੰਨ ਮਹੀਨੇ ਤੱਕ ਇਹ ਨੁਸਖਾ ਵਰਤੋ। ਗਰਮੀ, ਸਰਦੀ, ਗਰਮ ਤਸੀਰ ਵਾਲਾ, ਖੁਸ਼ਕ ਤਸੀਰ ਵਾਲਾ, ਕਫ ਵਾਲਾ, ਬਾਤ ਵਾਲਾ, ਸਾਰੇ ਨੂੰ ਵਰਤ ਸਕਦੇ ਨੇ, ਠੀਕ ਹੈ ਜੀ। ਇਹਦਾ ਤੁਸੀਂ ਤਿੰਨ ਤੋਂ ਪੰਜ ਗ੍ਰਾਮ ਦੀ ਜਿਹੜੀ ਡੋਜ਼ ਰੱਖਣੀ ਹੈ ਸਵੇਰੇ ਤੇ ਸ਼ਾਮ ਦੀ, ਦੁੱਧ ਉਬਾਲ ਕੇ, ਗਰਮ ਕਰਕੇ, ਠੰਡਾ ਕਰਕੇ, ਠੀਕ ਹੈ ਜੀ। ਫਿਰ ਤੁਸੀਂ ਇਹਦੇ ਜਿਹੜੀ ਡੋਜ਼ ਲੈਣੀ ਹੈ, ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਇਹਦੀ ਡੋਜ਼ ਲੈਣੀ ਹੈ, ਠੀਕ ਹੈ ਜੀ, ਜਾਂ ਅੱਧਾ ਘੰਟਾ ਬਾਅਦ। ਤੇ ਉਸ ਤੋਂ ਬਾਅਦ ਥੋੜਾ ਟਹਿਲੋ, ਤੁਰੋ ਫਿਰੋ, ਹਨਾ, ਤੇ ਜਿਹੜੀ ਦਵਾਈ ਤੁਹਾਡੀ ਹਜ਼ਮ ਹੋ ਜੇ। ਇਹਨੂੰ ਵਰਤੋ ਤੇ ਲਾਭ ਉਠਾਓ। ਨੁਸਖਾ ਇੰਨਾ ਕੁ ਵਧੀਆ ਹੈ ਕਿ ਤੁਸੀਂ ਸਾਰੇ ਨੁਸਖੇ ਭੁੱਲ ਜਾਓਗੇ, ਤੁਹਾਡੀ ਸਤੰਭਨ ਸ਼ਕਤੀ ਵਧੂਗੀ। ਜਿਹੜੀ ਟਾਈਮਿੰਗ ਤੁਹਾਡੀ ਜ਼ੀਰੋ ਹੋ ਚੁੱਕੀ ਹੈ, ਘੰਟਿਆਂ 'ਚ ਹੋ ਜੂ। ਬਹੁਤ ਘੈਂਟ ਨੁਸਖਾ ਹੈ, ਇਹਨੂੰ ਵਰਤੋ ਤੇ ਲਾਭ ਉਠਾਓ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀਰਾਂ ਦਾ ਵੀ ਭਲਾ ਹੋ ਸਕੇ, ਘਰ ਨੁਸਖੇ ਤਿਆਰ ਕਰਕੇ ਆਪ ਵਰਤ ਸਕਣ। ਐਦਾਂ ਦੇ ਨੁਸਖੇ ਦੇਖਣ ਲਈ ਹਨਾ ਆਪਣੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਉਣ ਵਾਲੇ ਵੀਡੀਓ ਦੀ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ, ਘੰਟੀ ਵਾਲਾ ਆਈਕਨ ਵੀ ਜ਼ਰੂਰ ਦੱਬ ਦਿਓ। ਤੇ ਅਗਰ ਕਿਸੇ ਵੀਰ ਨੂੰ ਕੁਝ ਸਮਝ 'ਚ ਨਹੀਂ ਆਇਆ ਜਾਂ ਕੋਈ ਭੁਲੇਖਾ ਹੈਗਾ ਮਨ ਦੇ ਵਿੱਚ, ਕਈ ਤਰ੍ਹਾਂ ਦੇ ਕੋਈ ਵਹਿਮ ਪੈਦਾ ਹੋ ਜਾਂਦੇ ਨੁਸਖੇ ਨਾਲ ਵੀ ਆਹ ਨਾ ਹੋ ਜੇ, ਕਿੰਨੇ ਕੁ ਦਾ ਬਣੂ, ਉਹ ਤੁਸੀਂ ਆਪਣੇ WhatsApp mess WhatsApp number ਤੇ ਮੈਸੇਜ ਕਰਕੇ ਡਿਟੇਲ ਦੇ ਪੁੱਛ ਵਿੱਚ ਪੁੱਛ ਸਕਦੇ ਹੋ। ਜਿਹੜੇ ਵੀਰਾਂ ਨੇ ਵੀਡੀਓ ਪੂਰੀ ਦੇਖੀ ਹੈ, ਉਹਨਾਂ ਨੂੰ ਵੈਸੇ ਤਾਂ ਜ਼ਰੂਰਤ ਨਹੀਂ ਪੈਂਦੀ। ਕਈ ਵਾਰ ਵੀਰ ਵੀਡੀਓ ਸਕਿੱਪ ਕਰਕੇ ਵੇਖਦੇ ਆ ਤਾਂ ਉਹਨਾਂ ਨੂੰ ਇਦਾਂ ਦੇ ਕੰਮ ਦੀ ਜ਼ਰੂਰਤ ਪੈਂਦੀ, ਠੀਕ ਹੈ ਜੀ। ਉਹਨਾਂ ਦੀ ਕੋਈ ਹੈਲਪ ਨਹੀਂ ਕੀਤੀ ਜਾਊਗੀ। ਅਗਰ ਵੀਡੀਓ ਪੂਰੀ ਦੇਖੋਗੇ ਤਾਂ ਤੁਹਾਡੀ ਪੂਰੀ ਹੈਲਪ ਕਰਾਂਗੇ। ਨੁਸਖਾ ਬਹੁਤ ਘੈਂਟ ਹੈ, ਪਰਸਨਲੀ ਯੂਜ਼ ਕੀਤਾ ਹੋਇਆ ਮੇਰਾ ਖੁਦ ਦਾ, ਰਿਜ਼ਲਟ ਬਹੁਤ ਅੱਛਾ ਮਿਲੂਗਾ। ਤੇ ਤੁਸੀਂ ਐਦਾਂ ਮੰਨ ਲਓ, ਤੁਸੀਂ ਆਪਣੇ ਚਾਰ ਦੋਸਤਾਂ ਨੂੰ ਹੋਰ ਕਹੋਗੇ ਵੀ ਭਈ ਆਹ ਵਾਲਾ ਨੁਸਖਾ ਬਣਾ ਕੇ ਵਰਤ ਲੈ, ਚਾਰ ਚੰਦ ਲੱਗ ਜਾਣਗੇ। ਨਸ਼ਾ ਪੱਤਾ ਕੋਈ ਨਹੀਂ ਕਰਨਾ ਹੁੰਦਾ, ਪਰਹੇਜ਼ ਸਭ ਤੋਂ ਜ਼ਰੂਰੀ ਨੇ। ਗਰਮ ਚੀਜ਼ਾਂ, ਨਸ਼ਾ ਜਾਂ ਤੁਸੀਂ ਮੈਡੀਕਲ ਨਸ਼ਾ ਯੂਜ਼ ਕਰਦੇ ਹੋ ਤਾਂ ਉਹ ਬਿਲਕੁਲ ਹੀ ਨਾ ਕਰੋ, ਬੰਦ ਕਰ ਦਿਓ। ਹੱਥ ਰੱਸੀ ਦਾ ਤੁਸੀਂ ਪਰਹੇਜ਼ ਰੱਖੋ। ਧੰਨਵਾਦ ਜੀ।